ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਸਰੀਰ ਪੀੜਾਂ ਦਾ ਮੰਤਰ ਆਪਣੇ YouTube channel Ali jantar mantar tantar ਤੇ। ਓਮ ਨਮੋ ਕੌਤਕੀ ਜਵਾਲ ਮੁਖੀ ਕਾਲੀ, ਓਮ ਨਮੋ ਕੌਤਕੀ ਜਵਾਲ ਮੁਖੀ ਕਾਲੀ ਤੂ ਨਮੋ ਚਾਮੁੰਡਾ, ਰੋਗ ਪੀੜਾ ਦੂਰ ਕਰ, ਸਾਤ ਸਮੁੰਦਰ ਪਾਰ ਕਰ, ਆਦੇਸ਼ ਕਾਮ ਰੂਪ ਦੇਸ਼ ਕਮਖਿਆ ਮਾਈ ਕਾ ਹਾੜੀ ਦਾਸੀ ਚੰਡੀ ਕੀ ਦੁਹਾਈ। ਦੇਖਣੇ ਕੋ ਕੈਸੇ, ਦੇਖਣ ਨੂੰ ਤਾਂ ਲੱਗਦਾ ਕਿ ਮੰਤਰ ਸਿੰਪਲ ਜਿਹਾ, ਪਰ ਕਮਾਲ ਦਾ ਹੈ। ਇਹ ਗ੍ਰਹਿਣ, ਦੀਵਾਲੀ ਜਾਂ ਹੋਲੀ ਜਾਂ ਸ਼ਿਵਰਾਤਰੀ ਜਾਂ ਫਿਰ ਕਿਸੇ ਵੀ ਚੰਗੇ ਨਕਸ਼ਤਰ ਦੇ ਵਿੱਚ ਇੱਕ ਸੌ ਅੱਠ ਵਾਰ ਜਪ ਕਰੇ, ਧੂਫ ਲੋਬਾਨ ਦੀ ਲਗਾ ਕੇ ਇੱਕ ਸੌ ਅੱਠ ਵਾਰ, ਸਿਰਫ ਇੱਕ ਸੌ ਅੱਠ ਵਾਰ ਪੜ੍ਹਨ ਨਾਲ ਇਹ ਮੰਤਰ ਸਿੱਧ ਹੋ ਜਾਂਦਾ। ਔਰ ਤੁਹਾਨੂੰ ਇਹ ਜ਼ਬਾਨੀ ਮੰਤਰ ਆਉਣਾ ਚਾਹੀਦਾ, ਜ਼ਬਾਨੀ ਇੱਕੋ ਸਾਹ ਦੇ ਵਿੱਚ ਪੜ੍ਹਨਾ ਚਾਹੀਦਾ ਬਸ। ਕਿਤੇ ਮਰਜ਼ੀ ਦਰਦ ਹੋਵੇ, ਪੜ੍ਹ ਕੇ ਹੱਥ ਲਾਓ ਜਾਂ ਫੂਕ ਮਾਰੋ ਜਾਂ ਝਾੜਾ ਕਰ ਦਿਓ ਕਿਸੇ ਵੀ ਚੀਜ਼ ਨਾਲ, ਤਾਂ ਦਰਦ ਛੂ ਮੰਤਰ ਹੋ ਜਾਊਗਾ ਫੌਰਨ। ਗੋਡੇ, ਗਿੱਟੇ, ਮੋਢਿਆਂ ਦਾ ਦਰਦ ਖਤਮ ਹੋ ਜਾਂਦਾ ਇਹਦੇ ਨਾਲ। ਸਭ ਤੋਂ ਵੱਡੀ ਗੱਲ ਹੈ ਕਿ ਗ੍ਰਹਿਣ ਦੇ ਵਿੱਚ ਇੱਕ ਹੀ ਮਾਲਾ ਕਰ ਲਓ, ਦੀਵਾਲੀ 'ਚ ਇੱਕ ਮਾਲਾ ਕਰ ਲਓ ਜਾਂ ਹੋਲੀ 'ਚ, ਹੋਲੀ ਆਉਣ ਵਾਲੀ ਆ, ਗ੍ਰਹਿਣ ਵੀ ਆਉਣ ਵਾਲਾ ਹੈ, ਸ਼ਿਵਰਾਤਰੀ ਲੰਘ ਗਈ ਆ, ਤਾਂ ਤੁਸੀਂ ਕਿਸੇ ਵੀ ਤਿਉਹਾਰ ਦੇ ਮੌਕੇ ਜਾਂ ਚੰਗੇ ਨਕਸ਼ਤਰ ਦੇ ਵਿੱਚ ਵੀ ਤੁਸੀਂ ਇਹ ਪੜ੍ਹ ਲਓਗੇ ਨਾ, ਤਾਂ ਮੰਤਰ ਸਿੱਧ ਹੋ ਜਾਊ। ਹੁਣ ਗ੍ਰਹਿਣ ਦੇ ਵਿੱਚ ਇੱਕ ਮਾਲਾ ਜ਼ਰੂਰ ਪੜ੍ਹ ਲਿਓ ਤੇ ਇਹਦਾ ਜ- ਜਲਵਾ ਦੇਖ ਲਿਓ। ਫਿਰ ਪਾਠ ਇੱਕ ਵਾਰੀ ਸੁਣ ਲਓ। ਓਮ ਨਮੋ ਕੌਤਕੀ ਜਵਾਲ ਮੁਖੀ ਕਾਲੀ ਤੂ ਨਮੋ ਚਾਮੁੰਡਾ, ਰੋਗ ਪੀੜਾ ਦੂਰ ਕਰ, ਸਾਤ ਸਮੁੰਦਰ ਪਾਰ ਕਰ, ਆਦੇਸ਼ ਕਾਮਰੂਪ ਦੇਸ਼ ਕਮਖਿਆ ਮਾਈ, ਹਾੜੀ ਦਾਸੀ ਚੰਡੀ ਕੀ ਦੁਹਾਈ। ਦੋਸਤੋ, ਮੈਂ ਹਰ ਵਾਰੀ ਤੁਹਾਨੂੰ ਦੱਸਦਾ ਵਾਂ ਕਿ ਮੈਂ ਇੱਕ ਪੰਜ ਸੌ ਪੇਜ ਦਾ ਗ੍ਰੰਥ ਬਣਾਇਆ, ਉਹ ਇਸ ਤਰ੍ਹਾਂ ਦਾ ਹੈ। ਔਰ ਤੁਸੀਂ ਦੇਖ ਲਓ, ਜੇ ਕਿਸੇ ਨੇ ਲੈਣਾ ਹੋਵੇ, ਇਹ ਮੇਰਾ ਖੁਦ ਦਾ ਹੱਥ ਦਾ ਲਿਖਿਆ ਗ੍ਰੰਥ ਹੈ, ਤਾਂ ਉਹਦੀ ਫੋਟੋ ਸਟੇਟ ਫੋਟੋ ਸਟੇਟ ਦੇ ਰੂਪ 'ਚ ਤੁਹਾਨੂੰ ਮਿਲੂਗਾ। ਪੰਜ ਸੌ ਪੇਜਾਂ ਦਾ ਗ੍ਰੰਥ ਹੈ ਜੀ। ਹਰ ਮੰਤਰ ਹਰ ਗੱਦੀ ਵਾਲੇ ਦੀ ਜ਼ਰੂਰਤ ਨੂੰ ਇਹ ਪੂਰਾ ਕਰੂਗਾ।
ਜਿੰਨੇ ਮੰਤਰ ਇਹਦੇ ਵਿੱਚ ਦਿੱਤੇ ਹੋਏ ਆ, ਇਹ ਤਕਰੀਬਨ ਸ਼ਾਇਦ ਹੀ ਕਿਸੇ ਕੋਲ ਇਕੱਠੇ ਮਿਲ ਸਕਣ। ਇੱਕ ਸੌ ਸੱਤਰ ਮੰਤਰ ਹੈ ਜੀ, ਆਖਰ ਵਿੱਚ ਮਸਾਣੀ ਦਾ ਜਾਲ, ਪੰਜ ਸੌ ਪੇਜ। ਦੇਖ ਲਓ, ਜੇ ਲੈਣਾ ਹੋਇਆ ਤਾਂ ਫਿਰ ਇਸ ਨੰਬਰ ਦੇ ਉੱਤੇ WhatsApp message ਕਰਿਓ, ਕਾਲ ਨਾ ਕਰਿਓ ਕਿ ਬਾਬਾ ਜੀ ਸਾਨੂੰ ਗ੍ਰੰਥ ਚਾਹੀਦਾ ਕਿ ਇਹਦਾ ਕੀ ਹਦੀਆ। ਹਦੀਆ ਅਸੀਂ WhatsApp ਤੇ ਹੀ ਦੱਸਾਂਗੇ, ਕਿਉਂਕਿ YouTube ਦੇ ਮਾਧਿਅਮ ਦੇ ਵਿੱਚ ਦੱਸਣਾ ਜਾਇਜ਼ ਨਹੀਂ ਹੈ, ਇਹ ਉਹਦੀ ਪਾਲਿਸੀ ਹੈ। ਠੀਕ ਹੈ ਜੀ। ਔਰ ਹੈ ਇਹ ਵਧੀਆ ਵਾ ਤੇ ਹਰ ਕੋਈ ਲੈ ਵੀ ਸਕਦਾ ਵਾ। ਇਹਨੂੰ ਸੌ ਸੌ ਪੇਜਾਂ ਦੇ ਵਿੱਚ ਵੀ ਕਨਵਰਟ ਕੀਤਾ ਗਿਆ। ਜੇ ਇਕੱਠਾ ਭਾਰਾ ਲੱਗਦਾ, ਮਹਿੰਗਾ ਲੱਗਦਾ, ਤਾਂ ਜਿਸ ਤਰ੍ਹਾਂ ਇੱਥੇ ਸਤਾਨਵੇਂ ਪੇਜ ਆ ਤੇ ਆ ਇੱਕ ਸੌ ਸੌ ਇੱਕ ਸੌ ਇੱਕ ਪੇਜ ਤੱਕ, ਜਿਵੇਂ ਇੰਨਾ ਕੁ ਗ੍ਰੰਥ ਅਲੱਗ ਬਣਾ ਦਿੱਤਾ ਗਿਆ। ਇੱਕ ਸੌ ਤੋਂ ਦੋ ਸੌ ਪੇਜ ਅਲੱਗ, ਦੋ ਸੌ ਤੋਂ ਤਿੰਨ ਸੌ ਪੇਜ ਅਲੱਗ, ਇਸ ਤਰ੍ਹਾਂ ਪੰਜ ਗ੍ਰੰਥ ਬਣਾ ਦਿੱਤੇ ਗਏ। ਜੇ ਅਗਰ ਉਹ ਵੀ ਲੈਣਾ ਹੋਵੇ ਛੋਟਾ ਗ੍ਰੰਥ, ਕਿੰਨੇ ਪੇਜ ਤੋਂ ਕਿੰਨੇ ਪੇਜ ਤੱਕ, ਅਗਰ ਪੰਜ ਸੌ ਪੇਜ ਦਾ ਹੀ ਲੈਣਾ ਫਿਰ ਤੁਸੀਂ ਦੇਖ ਲਿਓ। ਦੋਸਤੋ, ਇਹ ਸੀ ਅੱਜ ਦਸ ਸਰੀਰ ਪੀੜਾਂ ਦਾ ਮੰਤਰ, ਤੇ ਹੁਣ ਆਪਾਂ ਅਗਲਾ ਮੰਤਰ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਕਿਸੇ ਵੀ ਅੰਗ ਵਿੱਚ ਹੋਰ ਪੀੜ ਪੈਂਦੀ ਹੋਵੇ ਤਾਂ ਉਸ ਦਾ ਵੀ ਮੰਤਰ। ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ।